ਦੇਰ ਰਾਤ ਇਸ ਸੜਕ ਹਾਦਸੇ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਇੱਕ ਨੌਜਵਾਨ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ i20 Car ਸੰਤੁਲਨ ਗਵਾ ਬਹਿੰਦੀ ਹੈ ਅਤੇ ਡਿਵਾਈਡਰ ਦੇ ਨਾਲ ਇਹ ਗੱਡੀ ਜਾ ਟਕਰਾਉਂਦੀ ਹੈ। ਟੱਕਰ ਇੰਨੀ ਭਿਆਨਕ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ। ਕਾਰ ਵਿੱਚ ਦੋ ਨੌਜਵਾਨ ਸਵਾਰ ਸਨ, ਜਿਨ੍ਹਾਂ ਦੀ ਪਹਿਚਾਣ ਮਨਦੀਪ ਸਿੰਘ ਅਤੇ ਮਨਪ੍ਰੀਤ ਸਿੰਘ ਵਜੋਂ ਹੋਈ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਮਨਪ੍ਰੀਤ ਸਿੰਘ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਮਨਦੀਪ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਹੋਇਆਂ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਮੌਕੇ ਤੇ ਪਹੁੰਚੀ ਸਮਾਜ ਸੇਵਾ ਸੁਸਾਇਟੀ ਦੇ ਮੈਂਬਰਾਂ ਦੇ ਵੱਲੋਂ ਦੋਵਾਂ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਲਿਜਾਂਦਾ ਗਿਆ, ਜਿੱਥੇ ਡਾਕਟਰਾਂ ਨੇ ਮਨਪ੍ਰੀਤ ਸਿੰਘ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ।
ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੀ ਹੈ। ਇੱਕ ਨੌਜਵਾਨ ਵੀਰ ਜਿਹੜੇ ਕਿ ਇੱਕ ਦੀ ਉਮਰ ਕਹਿ ਸਕਦੇ ਹਾਂ 20 ਕੁ ਸਾਲ ਔਰ ਇੱਕ ਦੀ 30 ਔਰ 35 ਸਾਲ ਦੇ ਵਿਚਕਾਰ ਇਹਨਾਂ ਦੋਨਾਂ ਦੀ ਉਮਰ ਹੈ। ਇਹ ਨਕੋਦਰ ਤੋਂ ਦੱਸਣ ਦੇ ਮੁਤਾਬਕ ਆ ਵੀ ਇਹ ਨਕੋਦਰ ਤੋਂ ਅਮੋਹ ਜਾ ਰਹੇ ਸੀਗੇ ਤੇ ਤਲਵੰਡੀ ਪਿੰਡ ਦੇ ਕੋਲੇ ਆ ਕੇ ਪਤਾ ਨਹੀਂ ਕੀ ਕਾਰਨ ਬਣਿਆ ਜਾਂ ਕੋਈ ਇਹਨਾਂ ਦਾ ਕੋਈ ਮੂਹਰੇ ਵਾਹਨ ਆ ਜਾਂ ਕਿਸ ਤਰ੍ਹਾਂ ਇਹਨਾਂ ਨੇ ਜਿਹੜਾ ਰੋਡ ਡਿਵਾਈਡਰ ਸੈਂਟਰ ਹੁੰਦਾ ਉਹਦੇ ਵਿੱਚ ਜਾ ਕੇ ਜਿਹੜੀ ਕਿ ਇਹਨਾਂ ਦੀ ਗੱਡੀ ਟਕਰਾਈ ਆ, ਜਿਸ ਨਾਲ ਇਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਸੀ। ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਂ ਨੂੰ ਜਿਹੜੇ ਕਿ ਐਮਰਜੈਂਸੀ ਗੱਡੀ ਰਾਹੀਂ ਇਸ ਨੂੰ ਸਿਵਲ ਹਸਪਤਾਲ ਮੋਗਾ ਵਿਖੇ ਲਿਆਂਦਾ ਗਿਆ ਤੇ ਜਿਸ ਤੇ ਇੱਕ ਨੂੰ ਡਾਕਟਰ ਸਾਹਿਬਾਨਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਮ੍ਰਿਤਕ ਘੋਸ਼ਿਤ ਕਰ ਦਿੱਤਾ ਕਿਉਂਕਿ ਅਸੀਂ ਸਮੂਹ ਸੰਗਤ ਜਿੰਨੀ ਵੀ ਮੋਗੇ ਸ਼ਹਿਰ ਦੀ ਸੰਗਤ ਜਾਂ ਪਿੰਡਾਂ ਸ਼ਹਿਰਾਂ ਤੋਂ ਜਿਹੜੀ ਕਿ ਮੋਗੇ ਦੇ ਵਿੱਚ ਐਂਟਰ ਕਰਦੀ ਆ, ਸਾਰੇ ਭੈਣ ਭਰਾਵਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਆ, ਕਿਉਂਕਿ ਸਾਨੂੰ ਇਹ ਜਿਹੜੇ ਵੀਰਾਂ ਦਾ ਦੋਨਾਂ ਦਾ ਐਕਸੀਡੈਂਟ ਹੋਇਆ ਸੀ, ਇੱਥੇ ਸਿਵਲ ਹਸਪਤਾਲ ਆਉਂਦਿਆਂ ਇੰਨੀ ਦਿੱਕਤ ਆਈ, ਜਿਹੜੇ ਕਿ ਸੰਗਤ ਆ ਉਹ ਆਪਣੇ ਗੱਡੀਆਂ ਦੇ ਵਿੱਚ ਮੋਬਾਈਲ ਕੰਨ ਨੂੰ ਲੱਗੇ ਆ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਕੋਈ ਮਤਲਬ ਨਹੀਂ। ਜੇ ਹੋ ਸਕਦਾ ਸੀ ਕਿ ਜੇ ਇਸ ਟਾਈਮ ਸਿਰ ਪਹੁੰਚ ਜਾਂਦਾ ਤੇ ਵੀਰ ਇਸ ਦੀ ਜਾਨ ਬਚ ਸਕਦੀ ਸੀ। ਤੇ ਬਹੁਤ ਅਫਸੋਸ ਨਾਲ ਇਹ ਦੱਸਣਾ ਪੈ ਰਿਹਾ ਕਿਉਂਕਿ ਜਿਹੜੇ ਕਿ ਇਸ ਵੀਰ ਨੂੰ ਇੱਕ ਨੂੰ ਮ੍ਰਿਤਕ ਘੋਸ਼ਿਤ ਕਰਤਾ ਤੇ ਦੂਜਾ ਗੰਭੀਰ ਰੂਪ ਵਿੱਚ ਜ਼ਖਮੀ ਹੈ, ਜਿਸ ਨੂੰ ਮੈਡੀਕਲ ਕਾਲਜ ਫਰੀਦਕੋਟ ਵਿਖੇ ਰੈਫਰ ਕਰ ਲਿਆ ਗਿਆ। ਸੰਗਤ ਦੇ ਚਰਨਾਂ 'ਚ ਬੇਨਤੀ ਦੁਬਾਰਾ ਫੇਰ ਕਰਦੇ ਆਂ ਵੀ ਭੈਣ ਭਰਾਵਾਂ ਦੇ ਚਰਨਾਂ 'ਚ, ਕਿਉਂਕਿ ਜਦੋਂ ਵੀ ਕੋਈ ਐਮਰਜੈਂਸੀ ਗੱਡੀ ਹੁੰਦੀ, ਚਾਹੇ ਤੁਹਾਡਾ ਜਿੱਡਾ ਵੀ ਜ਼ਰੂਰੀ ਰੁਝੇਵੇਂ ਕੰਮ ਹੋਣ, ਤੇ ਐਮਰਜੈਂਸੀ ਗੱਡੀ ਨੂੰ ਦੇਖ ਕੇ ਮੇਰੇ ਭਰਾ, ਮੇਰੀਆਂ ਭੈਣਾਂ, ਮੇਰੇ ਛੋਟੇ ਬੱਚੇ ਜਿਹੜੇ ਕਿ ਹੈਗੇ ਗੱਡੀਆਂ ਚਲਾਉਂਦੇ ਆ, ਉਹ ਰਸਤਾ ਜ਼ਰੂਰ ਦੇਣ। ਜੇ ਹੋ ਸਕਦਾ ਸੀ ਇਸ ਵੀਰ ਦੀ ਜਾਨ ਬਚ ਸਕਦੀ।
ਇਹ ਰਸਤਾ ਨਹੀਂ ਮਿਲਿਆ ਜੀ, ਕੀ ਗੱਲ?
ਮੈਂ ਮੋਦ ਦੇ ਦੱਸਣ ਦੇ ਮੁਤਾਬਕ ਆ ਜਿਹੜਾ ਕਿ ਇਹਨਾਂ ਦਾ ਛੋਟਾ ਜਿਹੜਾ ਇੱਕ ਗੱਡੀ ਚਾਲਕ ਸੀਗਾ, ਉਹ ਵੀਰ ਦੱਸਦਾ, ਕਹਿੰਦਾ ਮੋਦ ਦਾ ਅਸੀਂ ਨਕੋਦਰ ਤੋਂ ਆ ਰਹੇ ਸੀਗੇ ਅਸੀਂ।
ਇਹ ਰਸਤਾ ਨਹੀਂ ਮਿਲਿਆ ਸੀ ਐਂਬੂਲੈਂਸ ਨੂੰ, ਕਿੰਨੀ ਕੁ ਦਿੱਕਤ?
ਰਸਤਾ ਤਾਂ ਜੀ ਦੋ ਵਾਰ ਤਾਂ ਅਸੀਂ ਮੇਨ ਚੌਂਕ ਦੇ ਵਿੱਚ ਉੱਤਰ ਕੇ ਗੱਡੀਆਂ ਨੂੰ ਹੱਥ ਦੇ ਦੇ ਕੇ ਸਾਈਡਾਂ ਤੇ ਕਰਵਾਇਆ ਵਾ, ਕਿਉਂਕਿ ਇਹ ਜਿਹੀਆਂ ਜਿਹੜੀਆਂ ਹਾਲਤਾਂ ਦੇ ਵਿੱਚ ਜਾਣੀ ਕਿ ਇਸ ਜਿਹੇ ਸਮੇਂ ਦੇ ਵਿੱਚ ਜੇ ਸੰਗਤ ਨਾਲ ਲੜਦੇ ਆ ਜਾਂ ਕਿ ਭਿੜਦੇ ਆ, ਫਿਰ ਸਮਾਜ ਸੋਸਾਇਟੀ ਨੂੰ ਲੋਕ ਉਂਗਲ ਕਰਨਗੇ ਵੀ ਸਮਾਜ ਸੋਸਾਇਟੀ ਦੇ ਮੈਂਬਰ ਸਾਹਿਬਾਨ ਲੜਦੇ ਆ। ਪਰ ਮੈਂ ਇੱਕ ਬੇਨਤੀ ਕਰਦਾ ਕਿਉਂਕਿ ਐਮਰਜੈਂਸੀ ਦੇ ਹਾਲਾਤਾਂ ਵਿੱਚ ਖਾਸ ਕਰਕੇ ਜਿਹੜੀਆਂ ਐਮਰਜੈਂਸੀ ਗੱਡੀਆਂ ਉਹਨਾਂ ਨੂੰ ਰਸਤਾ ਪਹਿਲ ਦੇ ਆਧਾਰ ਤੇ ਦਿਓ, ਕਿਉਂਕਿ ਇੱਕ ਇੱਕ ਮਿੰਟ ਕੀਮਤੀ ਹੁੰਦਾ, ਇੱਕ ਇੱਕ ਸਕਿੰਟ ਕੀਮਤੀ ਹੁੰਦਾ। ਜੇ ਅੱਜ ਇੱਥੇ ਸਿਵਲ ਹਸਪਤਾਲ ਵੀ ਪਹੁੰਚ ਮਤਲਬ ਕਿ ਟਾਈਮ ਸਿਰ ਪਹੁੰਚ ਜਾਂਦੇ ਤਾਂ ਹੋ ਸਕਦਾ ਸੀ ਇਸ ਵੀਰ ਦੀ ਜਾਨ ਬਚ ਜਾਂਦੀ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਮੈਂ ਮੋਰ ਦੇ ਦੱਸਦੇ ਆ ਕਿਉਂਕਿ ਇੱਕ ਭਰਾ ਦੀ ਤਾਂ ਦੇਖਣ ਦੇ ਆ ਜਿਹੜੀ ਪੈਂਟ ਦੇ ਵਿੱਚੋਂ ਗੋਲੀਆਂ ਵਾਲਾ ਪੱਤਾ ਵੀ ਨਸ਼ੇ ਵਾਲਾ ਨਿਕਲਿਆ ਵਾ, ਤੇ ਪਰ ਉਹ ਪਰਿਵਾਰ ਜਾਣਦਾ ਜਾਂ ਡਾਕਟਰ ਸਾਹਿਬਾਨ ਦੱਸਦੇ ਵੀ ਉਹਨਾਂ ਨੇ ਨਸ਼ਾ ਕੀਤਾ ਸੀ ਜਾਂ ਨਹੀਂ ਕੀਤਾ ਸੀ, ਕਿਉਂਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬ ਨਾਲ ਤਾਂ ਇਹੀ ਹੁੰਦਾ ਵੀ ਜਿਹੜੀ ਕਿ ਵੀਰ ਜ਼ਖਮੀ ਹੋਇਆ ਜਾਂ ਨਾਜ਼ੁਕ ਹਾਲਤ, ਉਸ ਨੂੰ ਸਿਵਲ ਹਸਪਤਾਲ ਮੋਗਾ ਵਿਖੇ ਪਹੁੰਚਾਇਆ
ਕੋਈ ਹਾਦਸਾ
ਟੋਟਲ ਕਿੰਨੇ ਜਾਣੇ ਸੀ ਗੱਡੀ ਦੇ ਵਿੱਚ?
ਜਾਵੇ।
ਟੋਟਲ ਕਿੰਨੇ ਜਾਣੇ ਸੀ ਗੱਡੀ ਦੇ ਵਿੱਚ?
ਇਹ ਟੋਟਲ ਦੋ ਜਾਣੇ ਸੀ, ਇੱਕ ਦੀ ਉਮਰ ਕਰੀਬ 20 ਔਰ 25 ਸਾਲ ਦੇ ਵਿੱਚ ਸੀ, ਜਿਹੜਾ ਦੂਸਰਾ ਉਹਦੀ 30 ਔਰ 35 ਦੇ ਵਿਚਕਾਰ ਆ।
ਇਹ ਡਿਵਾਈਡਰ 'ਚ ਗੱਡੀ ਟਕਰਾਈ ਹੈ ਗੱਡੀ?
ਇਹ ਡਿਵਾਈਡਰ ਦੇ ਨਾਲ ਟਕਰਾਈ ਆ ਤੇ ਗੱਡੀ ਬੁਰੀ ਤਰ੍ਹਾਂ ਚਕਨਾਚੂਰ ਹੋ ਗਈ ਆ ਤੇ ਗੰਭੀਰ ਰੂਪ ਦੇ ਵਿੱਚ ਜਿਹੜਾ ਕਿ ਸਾਈਡ ਤੇ ਵੀਰ ਬੈਠਾ ਸੀ, ਜਿਸ ਦੀ ਹੁਣ ਡੈਥ ਹੋ ਗਈ ਆ ਉਹ ਭਰਾ
ਕਿਹੜੀ ਗੱਡੀ ਸੀਗੀ, ਕੁਝ ਪਤਾ ਲੱਗਾ ਜੀ?
ਦੀ। ਗੱਡੀ ਤਾਂ ਕਿਉਂਕਿ ਜੀ ਮੌਕੇ ਤੇ ਫਿਰ ਗੱਡੀਆਂ ਨਹੀਂ ਵੇਖੀਆਂ ਜਾਂਦੀਆਂ, ਕਿਉਂਕਿ ਸਮਾਜ ਸੋਸਾਇਟੀ ਦੇ ਮੈਂਬਰ ਸਾਹਿਬ ਨੂੰ ਇਹੀ ਹੁੰਦਾ ਵਾ ਜਿਹੜੇ ਵੀ ਵੀਰ ਜ਼ਖਮੀ ਹੋਇਆ, ਭੈਣ ਜ਼ਖਮੀ ਹੋਈ ਆ, ਉਹਨੂੰ ਜਲਦ ਤੋਂ ਜਲਦੀ ਕੋਈ ਐਮਰਜੈਂਸੀ ਵਿੱਚ ਦਾਖਲ ਕੀਤਾ ਜਾਵੇ।
ਸਾਡੇ ਕੋਲ ਦੋ ਪੇਸ਼ੈਂਟ ਆਏ ਸੀ ਐਕਸੀਡੈਂਟ ਦੇ, ਇੱਕ ਸੀ ਮਨਦੀਪ ਸਿੰਘ ਤੇ ਇੱਕ ਹੈਗਾ ਹੈ ਮਨਪ੍ਰੀਤ ਸਿੰਘ। ਤੇ ਜਿਹੜਾ ਮਨਪ੍ਰੀਤ ਸਿੰਘ ਸੀ, ਉਹ ਤਾਂ ਜਦ ਸਾਡੇ ਕੋਲ ਆਇਆ ਉਸ ਟਾਈਮ ਤਾਂ ਬ੍ਰੌਡ ਡੈਡ ਹੀ ਸੀ ਉਹ ਤਾਂ ਕਹਿ ਲਓ ਤੁਸੀਂ। ਤੇ ਜਿਹੜਾ ਦੂਸਰਾ ਪੇਸ਼ੈਂਟ ਸੀ ਮਨਦੀਪ ਸਿੰਘ, ਉਹਦੀ ਕਾਫੀ ਸੀਰੀਅਸ ਕੰਡੀਸ਼ਨ ਸੀ, ਤਾਂ ਅਸੀਂ ਉਹਨੂੰ ਫਰੀਦਕੋਟ ਰੈਫਰ ਕੀਤਾ ਹੈ।
ਇਹਨਾਂ ਦੀ ਏਜ ਕਿੰਨੀ ਹੈ ਦੋਨਾਂ ਦੀ?
ਤੇ ਜਿਹੜਾ ਮਨਪ੍ਰੀਤ ਸਿੰਘ ਹੈ ਉਹ ਕਰੀਬ 40 ਸਾਲ ਦਾ ਹੈ ਤੇ ਜਿਹੜਾ ਮਨਦੀਪ ਸਿੰਘ ਹੈ ਉਹ ਕਰੀਬ ਕਰੀਬ 22 ਸਾਲ ਦਾ ਹੈ ਮੁੰਡਾ।
ਕੁਛ ਪਤਾ ਲੱਗਿਆ ਕਿੱਦਾਂ ਹੋਇਆ ਸੀ ਐਕਸੀਡੈਂਟ?
ਮਤਲਬ ਉਹ ਤਾਂ ਕਹਿ ਰਹੇ ਸੀ ਕਿ ਅਸੀਂ ਗੱਡੀ ਵਿੱਚ ਜਾ ਰਹੇ ਸੀ, ਉਸ ਟਾਈਮ ਹੋਇਆ, ਸਾਡੀ ਟੱਕਰ ਹੋਈ ਹੈ ਕੁਛ।
ਤੇ ਇੱਕ ਜਿਹੜਾ ਬ੍ਰੌਡ ਡੈਡ ਆਇਆ ਜਾਂ ਇੱਥੇ ਆ ਕੇ
ਨਹੀਂ, ਉਹ ਬ੍ਰੌਡ ਡੈਡ ਹੀ ਆਇਆ ਸੀ ਇੱਥੇ ਸਾਡੇ ਕੋਲ ਨਾ।
ਦੂਸਰੇ ਦੀ ਕੰਡੀਸ਼ਨ ਕਿਸ ਤਰ੍ਹਾਂ ਦੱਸੋ?
ਦੂਸਰੇ ਦੀ ਕਾਫੀ ਸੀਰੀਅਸ ਸੀ, ਐਦਾਂ ਲੱਗ ਰਿਹਾ ਸੀ ਕਿ ਉਹਦੀ ਨਾ ਐਬਡੋਮੀਨਲ ਇੰਜਰੀ ਹੈ, ਜਿਹੜੇ ਆਰਗਨਸ ਹੈ ਉਹਨਾਂ ਤੇ ਇੰਜਰੀ ਵੱਜੀ ਹੈ, ਤਾਂ ਫਿਰ ਅਸੀਂ ਉਹਦੇ ਲਈ ਉਹਨੂੰ ਫਰੀਦਕੋਟ ਰੈਫਰ ਕੀਤਾ।
ਇੱਥੇ ਸਰਕਾਰੀ ਹਸਪਤਾਲ ਦੀ ਡਾਕਟਰ ਸ਼ਿਖਾ ਨੇ ਦੱਸਿਆ ਕਿ ਕਾਰ ਵਿੱਚ ਇੱਕ ਵੱਡਾ ਹਾਦਸਾ ਹੋਇਆ ਸੀ, ਜਿਸ ਵਿੱਚ ਦੋ ਮਰੀਜ਼ ਲਿਆਂਦੇ ਗਏ, ਇੱਕ ਮਨਦੀਪ ਤੇ ਦੂਜਾ ਮਨਪ੍ਰੀਤ। ਉਹਨਾਂ ਕਿਹਾ ਕਿ ਮਨਪ੍ਰੀਤ ਸਿੰਘ ਦੀ ਹਸਪਤਾਲ ਲਿਜਾਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ, ਜਦਕਿ ਮਨਦੀਪ ਸਿੰਘ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ। ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਇਹ ਖਬਰ ਪਹੁੰਚ ਸਕੇ।